जी साहब, किस तरीके से वोटिंग चल रही है?
देखो जी, वोटिंग बहुत पीसफुल तरीके से चल रही है पूरे असेंबली कॉन्स्टिट्यूएंसी में। दो सौ बाईस पोलिंग बूथ में आ, सब जगह बढ़िया तरीके से पोलिंग हो रही है। ग्यारह परसेंट नौ बजे तक की रिकॉर्डेड पोल है और जैसे जिस बूथ पे मैं आया हूँ, यहाँ पे एक बूथ पे एट परसेंट, दूसरे पे पाँच परसेंट अभी पोलिंग है। आप देख सकते हैं, सारे बढ़िया तरीके के यहाँ पे अरेंजमेंट्स किए गए हैं एंड अभी तक की रिपोर्ट्स एंड जो माहौल है जिस तरीके से, we are very much certain के बहुत अच्छे तरीके से एक पीसफुल माहौल में बहुत अच्छे इलेक्शंस करवाए जाएंगे जी।
सर, कितने सेंसिटिव बूथ्स हैं यहाँ?
देखो जी, हंड्रेड बूथ्स हैं जो वल्नरेबल हैं और उनके लिए आ, तो मेजर्स हमने लिए ही लिए हैं, बट बाकी सारे बूथ्स पे भी सी ए पी एफ डिप्लॉयड है किसी प्रकार की अनटोवर्ड घटना को अवॉइड करने के लिए। एंड उसमें बट जो क्रिटिकल या वल्नरेबल बूथ्स हैं, उसमें माइक्रो ऑब्जर्वर भी एडिशनली तैनात किए गए हैं। सारे पोलिंग बूथ्स पे वेबकास्टिंग चल रही है। हमारी वेबकास्टिंग टीम D C office में बैठी है, वो सारे बूथ्स की मॉनिटरिंग कर रही है जी।
जो सर दिल्ली में हुआ कल, उसको लेके कोई स्पेशल कोई और इन्फॉर्मेशन या ऊपर से हदायतें हुई हो, क्योंकि जो अलर्ट को लेके?
रेड अलर्ट किया गया है तो कोई
उसके लिए S S P साहब प्लीज़ आपको बताएंगे जी।
तो लोगों को क्या अपील करना चाहेंगे कि वोटिंग के लिए आएँ, क्योंकि
ऑब्वियसली जी, मैं सारे लोगों से अपील करूंगा कि ज़्यादा से ज़्यादा और जल्दी से जल्दी आके अपने वोट का इस्तेमाल करें। वोटिंग को सही ढंग से और सबके लिए फैसिलिटेट करने के लिए एज़ पर गाइडलाइंस आज Tarn Taran हलके में छुट्टी का ऐलान भी किया गया है, ताकि किसी को आ, किसी प्रकार की असुविधा ना आए या फिर अपने वर्क को छोड़ के आने की ज़रूरत ना पड़े। तो it's a paid holiday for everyone, तो वो आके मैक्सिमम अपने वोटों का, वोटिंग राइट का इस्तेमाल करें।
ਠੀਕ ਹੈ, thank you ਜੀ।
ठीक है sir, thank you sir.
ਐਸ ਸਾਹਿਬ, ਕਿਸ ਤਰੀਕੇ ਦੇ ਨਾਲ ਪ੍ਰਬੰਧ ਚੱਲ ਰਿਹਾ ਜੀ ਅ, ਸੁਰੱਖਿਆ ਨੂੰ ਲੈ ਕੇ?
ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਤੇ ਡੀਸੀ ਸਾਹਿਬ ਪੋਲਿੰਗ ਸਟੇਸ਼ਨਸ ਵਿਜ਼ਿਟ ਕਰ ਰਹੇ ਹਾਂ ਤੇ ਪੂਰੇ ਡਿਸਟ੍ਰਿਕਟ ਦੀ ਜਿਹੜੀ ਰਿਪੋਰਟ ਹੈਗੀ, ਉਹ ਬੜੇ ਪੀਸਫੁਲ ਪੋਲਸ ਚੱਲ ਰਹੇ ਹੈਗੇ ਤੇ ਇਹਦੇ ਵਾਸਤੇ ਅਸੀਂ ਲਗਭਗ ਢਾਈ ਹਜ਼ਾਰ ਮੁਲਾਜ਼ਮ ਪੂਰੇ ਇਲੈਕਸ਼ਨ ਪ੍ਰੋਸੈਸ ਨੂੰ ਸਮੂਥਲੀ ਕੈਰੀ ਆਊਟ ਕਰਨ ਵਾਸਤੇ, ਪੀਸਫੁਲੀ ਇਲੈਕਸ਼ਨਸ ਇੰਸ਼ੋਰ ਕਰਨ ਵਾਸਤੇ, ਜਿਹੜੇ ਫ੍ਰੀ ਐਂਡ ਟਰਾਂਸਪੇਰੈਂਟ ਮੈਨਰ 'ਚ ਹੋਣ, ਉਹਦੇ ਵਾਸਤੇ ਢਾਈ ਹਜ਼ਾਰ ਢਾਈ ਹਜ਼ਾਰ ਤੋਂ ਜ਼ਿਆਦਾ ਮੁਲਾਜ਼ਮ ਅਸੀਂ ਤੈਨਾਤ ਕੀਤੇ ਹੈਗੇ, ਜਿਹਦੇ ਵਿੱਚ ਬਾਰਾਂ ਕੰਪਨੀਆਂ ਜਿਹੜੀ ਹੈਗੀ ਉਹ ਬੀਐਸਐਫ ਦੀ ਹੈਗੀਆਂ ਤੇ ਪੰਜ ਸੌ ਤੋਂ ਜ਼ਿਆਦਾ ਮੁਲਾਜ਼ਮ ਬੀਐਸਐਫ ਦੇ ਪੋਲਿੰਗ ਸਟੇਸ਼ਨਸ ਤੇ ਤੈਨਾਤ ਕੀਤੇ ਗਏ ਹੈਗੇ, ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਗਾਈਡਲਾਈਨ ਹੈਗੀ ਉਹਦੇ ਮੁਤਾਬਿਕ। ਤੇ ਉਸ ਤੋਂ ਇਲਾਵਾ ਵੀ ਐਡੀਸ਼ਨਲ ਜਿੱਥੇ ਰਿਕੁਆਇਰਮੈਂਟ ਹੈਗੀ, ਉਹ ਡੀਸੀ ਸਾਹਿਬ ਨਾਲ ਕੰਸਲਟ ਕਰਕੇ ਅਸੀਂ ਸੀਏਪੀਐਫ ਐਡੀਸ਼ਨਲ ਤੈਨਾਤ ਕੀਤੀ ਹੈਗੀ। ਪਲੱਸ ਜਿਹੜਾ law and order point of View ਨਾਲ ਅਸੀਂ ਜਿਹੜੀ ਰੂਟੀਨ ਪੈਟਰੋਲਿੰਗ ਪਾਰਟੀਜ਼ ਹੈਗੀ, ਉਹਨਾਂ ਤੋਂ ਇਲਾਵਾ ਐਡੀਸ਼ਨਲ ਸਟਰੈਂਥਨ ਪੈਟਰੋਲਿੰਗ ਪਾਰਟੀਜ਼ ਡੀਐਸਪੀਜ਼ ਤੇ ਐਸਪੀਜ਼ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਉਹ ਤੈਨਾਤ ਕੀਤੀਆਂ ਹਨ ਪੂਰੇ ਅਸੈਂਬਲੀ ਕਨਸਟੀਟਿਊਂਸੀ 'ਚ, ਜਿਹਦੇ ਵਿੱਚ ਲਗਭਗ ਅ, ਪੂਰੀ ਡਿਊਟੀਆਂ ਨੂੰ ਮਿਲਾ ਕੇ ਲਗਭਗ ਪੰਦਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਅੱਜ ਪੂਰੇ ਜ਼ਿਲ੍ਹੇ 'ਚ ਤੇ ਖਾਸ ਤੌਰ ਤੇ ਅਸੈਂਬਲੀ ਕਨਸਟੀਟਿਊਐਂਸੀ 'ਚ ਲਾਅ ਐਂਡ ਆਰਡਰ ਡਿਊਟੀਆਂ ਕਰ ਰਹੇ ਹਨ ਤੇ ਅਸੀਂ ਪੀਸਫੁਲ ਇਲੈਕਸ਼ਨ ਇਨਸ਼ੋਰ ਕਰਾਂਗੇ।
ਸਰ, ਦਿੱਲੀ ਬਲਾਸਟ ਤੋਂ ਬਾਅਦ ਜਿਸ ਤਰੀਕੇ ਦਾ ਟੈਰਰ ਐਂਗਲ ਨਿਕਲਿਆ, ਕੋਈ ਡੀਜੀਪੀ ਸਾਹਿਬ ਵੱਲੋਂ ਇੰਸਟਰਕਸ਼ਨ ਦੇ ਵਿੱਚ ਚੇਂਜ ਜਾਂ ਸਪੈਸ਼ਲ ਹਦਾਇਤਾਂ ਹੋਰ ਵਧੀਆਂ ਹੋਣ?
ਜੀ ਦੇਖੋ, ਆਪਾਂ ਆਲਰੇਡੀ ਸਰਹੱਦੀ ਸੂਬਾ ਹੋਣ ਕਰਕੇ ਤੇ ਅ, ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਅਲਰਟ ਤੇ ਰਹਿੰਦੇ ਹਾਂ, ਬਟ ਆ ਜਿਹੜਾ ਰੀਸੈਂਟ ਇਨਸੀਡੈਂਟ ਹੋਇਆ ਹੈਗਾ, ਇਹਦੀ ਇਨ ਵਿਊ ਆਫ that ਔਰ ਜਿਹੜਾ ਆਪਣਾ ਇਲੈਕਸ਼ਨ ਪ੍ਰੋਸੈਸ ਚੱਲ ਰਿਹਾ ਹੈਗਾ, ਉਹ ਸਾਰੇ ਸਾਰੇ ਸਾਡੀ ਜਿਹੜੀ ਫੋਰਸ ਹੈਗੀ ਉਹਨੂੰ ਅਮ, ਇਹਦੇ ਬ- ਬਾਰੇ ਜਿਹੜਾ ਹੈਗਾ ਜਾਣੂ ਵੀ ਕਰਾਇਆ ਗਿਆ ਹੈਗਾ ਤੇ ਉਹਨਾਂ ਨੂੰ ਔਰ ਅਲਰਟ ਰਹਿਣ ਦੀ ਹਦਾਇਤ ਕੀਤੀ ਗਈ ਹੈਗੀ। ਪਲੱਸ ਜਿਹੜਾ ਹੈਗਾ ਸਪੈਸ਼ਲ ਨਾਕਾਬੰਦੀ, ਕਿਉਂਕਿ ਆਪਣਾ ਤੋਂ ਇਲੈਕਸ਼ਨ ਕਰਕੇ ਵੀ ਚੱਲ ਰਹੀ ਸੀਗੀ, ਬਟ ਰਾਤ ਨੂੰ ਵੀ ਕੈਰੀ ਆਊਟ ਕੀਤੀ ਗਈ। ਜਿਹੜੇ ਵਲਨਰੇਬਲ ਇੰਸਟਾਲੇਸ਼ਨਸ ਹੈਗੇ, ਉਹਨਾਂ ਦੀ ਸਿਕਿਉਰਿਟੀ ਵੀ ਆਪਾਂ ਰਿਵਿਊ ਕੀਤੀ ਹੈਗੀ ਤੇ ਅੱਜ ਦੇ ਦਿਨ ਵੀ ਜਿਹੜਾ ਹੈਗਾ ਉਹ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ ਜਿਹੜਾ ਹੈਗਾ ਆਪਣਾ ਇਨ ਪ੍ਰੋਸੈਸ ਹੈਗਾ, ਪਲੱਸ ਜਿਹੜਾ ਡੋਮੀਨੇਸ਼ਨ ਐਕਸਰਸਾਈਜ਼ ਜਿਹੜੀ ਚੱਲ ਰਹੀ ਹੈਗੀ।
ਸਰ, ਜਿਵੇਂ ਦੋ ਤਿੰਨ ਦਿਨ ਪਹਿਲਾਂ ਹੀ ਪੋਸਟਿੰਗ ਹੋਈ ਹੈ ਤੁਹਾਡੀ, ਗਰਾਊਂਡ ਤੇ ਕੋਈ ਚੈਲੰਜਸ ਵਧੇ ਨਜ਼ਰ ਆਏ ਨੇ, ਕਿਉਂਕਿ ਇੱਕਦਮ ਇੱਕ ਨਵੇਂ ਡਿਸਟ੍ਰਿਕਟ ਦੇ ਵਿੱਚ ਆ ਕੇ ਇਸ ਤਰੀਕੇ ਨਾਲ ਪਲਾਨ ਕਰਨਾ?
ਦੇਖੋ, ਚੈਲੰਜਸ ਹੁੰਦੇ ਹੈਗੇ ਤੋਂ ਹੀ ਆਪਾਂ ਗਰੋ ਕਰਦੇ ਹੈਗੇ ਤੇ ਆਪਣਾ ਚੈਲੰਜ, ਅੱਜ ਦਾ ਚੈਲੰਜ ਆ ਹੈਗਾ ਕਿ ਪੀਸਫੁਲ ਇਲੈਕਸ਼ਨ ਆਪਾਂ ਕੰਡਕਟ ਕਰਾਉਣਾ ਤੇ ਅ, ਸਾਡੀ ਟੀਮ ਬਹੁਤ ਵਧੀਆ ਹੈਗੀ, ਡੀਸੀ ਸਾਹਿਬ ਅ, ਦੇ ਨਾਲ ਕੋਆਰਡੀਨੇਸ਼ਨ ਬਹੁਤ ਚੰਗਾ ਹੈਗਾ ਤੇ ਆਲਰੇਡੀ ਸਾਰਾ ਤਰਨਤਾਰਨ ਪੁਲਿਸ ਦੇ ਜਿਹੜੇ ਮੁਲਾਜ਼ਮ ਹੈਗੇ, ਸਾਰੇ ਆਫਸਰਸ ਹੈਗੇ, ਉਹ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਤੇ ਇਸ ਟੀਮ ਦੇ ਨਾਲ ਅਸੀਂ ਪੀਸਫੁਲ ਇਲੈਕਸ਼ਨ ਕੰਡਕਟ ਕਰਾਵਾਂਗੇ ਤੇ ਕੋਈ ਐਸ ਸੱਚ ਮੈਨੇਜਮੈਂਟ 'ਚ ਕੋਈ ਚੈਲੰਜ ਨਹੀਂ ਹੈਗਾ। Thank you.
Thank you so much, thank.